ਅਪੀਲ ਹੈ, ਇੱਕ ਮੈਂ, ਇੱਕ ਇਹ, ਇੱਕ ਆ ਬਾਬਾ ਜੀ ਇੱਧਰ ਆ।
ਆ ਜਾ, ਆ ਦੇਖੋ।
ਆ ਦੇਖੋ, ਛੋਟਾ ਜਿਹਾ ਮਹੰਤ ਲਿਆ ਕੇ ਪਾਲਿਆ ਸੀ, ਜੋ ਕਿ ਸਾਡੇ ਗੁਲਾਬ ਮਹੰਤ ਜੀ ਨੇ ਪਾਲਿਆ ਸੀ, ਮੇਰੇ ਦਾਦੀ ਜੀ ਨੇ, ਠੀਕ ਹੈ। ਉਸ ਟਾਈਮ, ਜਿਸ ਟਾਈਮ ਉਹਨਾਂ ਦੀ ਡੈਥ ਹੋਈ ਸੀ, ਉਸ ਟਾਈਮ ਇਹ ਬੱਚਾ ਸੀ, ਠੀਕ ਹੈ। ਅੱਜ ਇਹ ਜਵਾਨ ਹੋ ਗਿਆ। ਸੀਰਾ ਮਹੰਤ ਜੀ ਇਹਦਾ ਸਾਰਾ ਇਲਾਕਾ ਮੰਗ ਰਹੇ ਨੇ। ਇਹਦਾ ਜੋ ਵੀ ਕੁਝ ਹੈਗਾ, ਪੈਸਾ ਟਕਾ, ਸੋਨਾ ਟਕਾ ਸਭ ਉਹਨਾਂ ਕੋਲੇ ਹੈ। ਇਹਨੂੰ ਆਪਦਾ ਚੇਲਾ ਬਣਾ ਕੇ ਇਹਨਾਂ ਦਾ ਇਲਾਕਾ ਮੰਗ ਰਹੇ, ਇਹਦਾ ਹੱਕ ਨਹੀਂ ਦੇ ਰਹੇ। ਮੈਨੂੰ ਵੀ 7 ਸਾਲ ਸੀਰੇ ਮਾਈ ਕੋਲੇ ਹੋ ਗਏ। ਇਹ ਪਿੰਕੀ ਮਹੰਤ ਦਾ ਚੇਲਾ, 15 ਸਾਲ, 20 ਸਾਲ ਇਹ ਹੋ ਗਏ। ਸਾਨੂੰ ਕੁਝ ਨਹੀਂ ਚਾਹੀਦਾ। ਇਹ ਸਾਨੂੰ ਦੱਸਦੇ ਵੀ ਅਸੀਂ ਮੁੰਡੇ ਆ, ਠੀਕ ਹੈ। ਸਾਨੂੰ ਮੁੰਡੇ ਦੱਸਦੇ ਆ, ਸਾਡੀ ਇਨਕੁਆਰੀ ਕੀਤੀ ਜਾਵੇ।
ਹਾਂਜੀ ਸਰ, ਇੱਕ ਧੋਬੀ ਬਾਜ਼ਾਰ 'ਚ ਕੁਝ ਮਹੰਤ ਲੜੇ ਨੇ, ਕਿਸ ਗੱਲ ਨੂੰ ਲੈ ਕੇ ਲੜੇ ਨੇ ਤੇ ਕਿੰਨੇ ਕੁ ਸੱਟਾਂ ਲੱਗੀਆਂ, ਜ਼ਖਮੀ ਕਿੰਨੇ ਕੁ ਹੋਏ ਨੇ?
ਹਾਂ, ਅੱਜ ਤੋਂ ਕੁਝ ਸਮਾਂ ਪਹਿਲਾਂ ਥਾਣਾ ਇਤਲਾਹ ਕੋਤਵਾਲੀ ਮਿਲੀ ਸੀ ਕਿ ਧੋਬੀ ਬਾਜ਼ਾਰ ਦੇ ਵਿੱਚ ਮਹੰਤ ਜਿਹੜੇ ਹੈਗੇ ਵਧਾਈ ਨੂੰ ਲੈ ਕੇ ਆਪਸੀ ਇਹਨਾਂ ਦੀ ਕਹਾ ਸੁਣੀ ਹੋਈ ਹੈ। ਉੱਥੇ ਮੌਕੇ ਤੇ ਮੇਰੇ ਦੁਆਰਾ ਪਹੁੰਚ ਕੇ ਸਾਰੇ ਹਾਲਾਤਾਂ ਨੂੰ ਜਿਹੜਾ ਸਭ ਤੋਂ ਪਹਿਲਾਂ ਕਾਬੂ ਪਾਇਆ ਗਿਆ ਤੇ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਚੀਜ਼ ਦੀ ਗੱਲ ਸਾਹਮਣੇ ਆਈ ਹੈ ਕਿ ਇਹ ਵਧਾਈ ਨੂੰ ਲੈ ਕੇ ਆਪ ਵਿੱਚ ਜਿਹੜੇ ਸੀਗੇ ਦੋ ਗਰੁੱਪ ਦੀ ਬੋਲਾਬਾਲੀ ਹੋਈ ਹੈ ਤੇ ਧੱਕਾ ਮੁੱਕੀ ਹੋਈ ਹੈ। ਇਸ ਵਿੱਚ ਮੇਰੇ ਦੁਆਰਾ ਵਪਾਰਕ ਜਿਹੜਾ ਮੰਡਲ ਹੈਗਾ, ਉਹਨਾਂ ਦੇ ਵੀ ਨੁਮਾਇੰਦਿਆਂ ਨਾਲ ਗੱਲ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਇਹ ਅਸੀਂ ਇਸ ਬਾਰੇ ਮੀਟਿੰਗ ਕਰ ਰਹੇ ਹਾਂ ਤਾਂ ਕਿ ਆਉਣ ਵਾਲੇ ਤਿਉਹਾਰਾਂ ਦੇ ਸਮੇਂ ਜਿਹੜਾ ਮੇਨ ਬਾਜ਼ਾਰ ਹੈ ਬਠਿੰਡੇ ਦੇ, ਇੱਥੇ ਕੋਈ ਐਸੀ ਸਥਿਤੀ ਨਾ ਬਣ ਸਕੇ। ਬਾਕੀ ਜਿੱਥੋਂ ਤੱਕ ਇਹਨਾਂ ਦੀ ਆਪਸੀ ਕੋਈ ਝਗੜੇ ਦਾ ਸੰਬੰਧ ਆ, ਉਸ ਸੰਬੰਧੀ ਇੱਕ ਗਰੁੱਪ ਜਿਹੜਾ ਹੈਗਾ ਥਾਣੇ ਆਇਆ, ਉਹ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਰਿਹਾ ਤੇ ਉਸ ਸੰਬੰਧ ਦੇ ਵਿੱਚ ਜਦੋਂ ਵੀ ਸਾਨੂੰ ਕੋਈ ਲਿਖਤੀ ਰੂਪ ਵਿੱਚ ਦੇਣਗੇ ਤਾਂ ਉਸ ਸੰਬੰਧ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਕਾਰਨ ਕੀ ਰਿਹਾ ਗਾ? ਵਧਾਈ ਮੰਗ ਰਹੇ ਸੀ ਜਾਂ ਕਿਸੇ ਨੇ ਵਧਾਈ ਨਹੀਂ ਦਿੱਤੀ? ਕਾਰਨ ਕੀ ਸੀ? ਗਰੁੱਪ ਲੜਾਈ ਕਿਵੇਂ ਹੋਈ ਆਪਸ 'ਚ?
ਦੇਖੋ, ਇਹ ਚੀਜ਼ ਤਾਂ ਬਾਕੀ ਪੜਤਾਲ ਤੋਂ ਬਾਅਦ ਸਾਹਮਣੇ ਆਊਗੀ। ਜਿੰਨੀ ਮੁੱਢਲੀ ਪੁੱਛਗਿੱਛ ਤੋਂ ਹੁਣ ਤੱਕ ਪਤਾ ਲੱਗਿਆ ਇਹੀ ਹੈ ਕਿ ਇੱਕੋ ਬਾਜ਼ਾਰ ਦੇ ਵਿੱਚ ਇੱਕੋ ਸਮੇਂ ਜਦੋਂ ਇਕੱਠੇ ਹੋ ਗਏ, ਇਸ ਗੱਲ ਨੂੰ ਲੈ ਕੇ ਜਿਹੜਾ ਦੁਕਾਨਦਾਰਾਂ ਨੇ ਵੀ ਇਸ ਗੱਲ ਨੂੰ ਮਤਲਬ ਰੋਸ ਜਤਾਇਆ ਕਿ ਬਾਰ-ਬਾਰ ਚੀਜ਼ਾਂ ਦੇ ਆਉਣ ਨਾਲ ਉਹਨਾਂ ਨੂੰ ਵੀ ਮੁਸ਼ਕਲ ਪੈਦਾ ਹੋ ਰਹੀ ਹੈ। ਇਸ ਕਰਕੇ ਦੁਕਾਨਦਾਰ ਮੀਟਿੰਗ ਕਰ ਰਹੇ ਆ ਕਿ ਸਾਨੂੰ ਵੀ ਇਹ ਗੱਲ ਦਾ ਪਤਾ ਲੱਗ ਸਕੇ, ਕਿਉਂਕਿ ਦੁਕਾਨਦਾਰਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਨਹੀਂ ਕਿ ਉਹਨਾਂ ਨੇ ਕੋਈ ਵਧਾਈ ਜਾਂ ਨਹੀਂ ਦੇਣੀ ਜੀ, ਚਲੋ ਤਿਉਹਾਰ ਚੱਲ ਰਹੇ ਹੈਗੇ, ਲੇਕਿਨ ਇਸ ਸਿਚੁਏਸ਼ਨ ਲਾਅ ਐਂਡ ਆਰਡਰ ਦੀ ਸਥਿਤੀ ਨਾ ਬਣ ਜੇ, ਇਸ ਲਈ ਪ੍ਰਸ਼ਾਸਨ ਨੇ ਵੀ ਉਹਨਾਂ ਨਾਲ ਤਾਲਮੇਲ ਕੀਤਾ ਕਿ ਤਾਂ ਕਿ ਸਥਿਤੀ ਨੂੰ ਜਿਹੜਾ ਹੈਗਾ ਕੰਟਰੋਲ 'ਚ ਰੱਖਿਆ ਜਾਵੇ।
ਸੱਟ ਵੀ ਲੱਗੀ ਇੱਕ ਬਜ਼ੁਰਗ ਮਹੰਤ ਤੇ ਦੱਸਿਆ ਜਾ
ਦੇਖੋ, ਇੱਕ ਬਜ਼ੁਰਗ ਮਹੰਤ ਨੇ ਆਪਦੇ ਆਪ ਨੂੰ ਇਹ ਕਿਹਾ ਕਿ ਮੈਂ ਧੱਕਾ ਮੁੱਕੀ ਦੇ ਵਿੱਚ ਡਿੱਗ ਵੀ ਪਿਆ ਹੈਗਾ, ਉਹਨੂੰ ਐਂਬੂਲੈਂਸ ਦੇ ਵਿੱਚ ਨਾਲ ਹੀ ਸਹਾਰਾ ਦੇ ਵਿੱਚ ਉਸ ਨੂੰ ਭੇਜਿਆ ਗਿਆ ਹੈ। ਜੈਸੀ ਸੂਰਤ ਹੋਊਗੀ ਅੱਗੇ ਉਸ ਤਰ੍ਹਾਂ ਹੀ ਕਾਰਵਾਈ।